ਮੈਂ ਤਾਂ ਇੱਥੇ ਕਿਸੇ ਨੂੰ ਨਹੀਂ ਜਾਣਦਾ ਜਿਸ ਨੇ ਪਿਰਾਮਿਡ ਵੇਖਣ ਲਈ ਹੀ ਸਾਰਾ ਮਾਰੂਥਲ ਪਾਰ ਕੀਤਾ ਹੋਵੇ। ਉਹ ਤਾਂ ਸਿਰਫ਼ ਪੱਥਰਾਂ ਦੀ ਢੇਰੀ ਹਨ। ਤੂੰ ਚਾਹੇਂ ਤਾਂ ਇੱਥੇ ਆਪਣਾ ਘਰ ਬਣਾ ਸਕਦਾ ਹੈਂ। ਤੂੰ ਕਦੇ ਵੀ ਸਫ਼ਰ ਕਰਨ ਦੇ ਸੁਪਨੇ ਨਹੀਂ ਲਏ, ਮੁੰਡੇ ਨੇ ਕਿਹਾ ਅਤੇ ਦੁਕਾਨ ਵਿੱਚ ਦਾਖ਼ਲ ਹੋਏ ਗਾਹਕ ਵੱਲ ਨੂੰ ਮੁੜ ਪਿਆ। ਦੋ ਦਿਨ ਬਾਅਦ ਦੁਕਾਨਦਾਰ ਨੇ ਮੁੰਡੇ ਨਾਲ ਸ਼ੋਅ-ਕੇਸ ਬਾਰੇ ਗੱਲ ਕੀਤੀ। ਉਹ ਕਹਿਣ ਲੱਗਾ, ਮੈਨੂੰ ਤਬਦੀਲੀ ਬਹੁਤੀ ਪਸੰਦ ਨਹੀਂ। ਅਸੀਂ ਉਸ ਅਮੀਰ ਵਪਾਰੀ ਹਸਨ ਵਰਗੇ ਨਹੀਂ ਹਾਂ। ਜੇ ਉਹ ਖਰੀਦਦਾਰੀ ਵਿੱਚ ਕੋਈ ਗ਼ਲਤੀ ਕਰ ਲਵੇ ਤਾਂ ਉਸ ਨੂੰ ਬਹੁਤਾ ਫ਼ਰਕ ਨਹੀਂ ਪੈਂਦਾ, ਪਰ ਸਾਨੂੰ ਆਪਣੀਆਂ ਗ਼ਲਤੀਆਂ ਦਾ ਖ਼ਮਿਆਜ਼ਾ ਭੁਗਤਣਾ ਪੈਂਦਾ ਹੈ। ਮੁੰਡੇ ਨੇ ਮਨ ਹੀ ਮਨ ਅਫ਼ਸੋਸ ਕਰਦੇ ਹੋਏ ਸੋਚਿਆ ਕਿ ਇਹ ਗੱਲ ਤਾਂ ਸਹੀ ਹੈ। ਸ਼ੋਅ-ਕੇਸ ਬਣਾਉਣ ਬਾਰੇ ਤੇਰੇ ਮਨ ਵਿੱਚ ਵਿਚਾਰ ਕਿਉਂ ਆਈ? ਵਪਾਰੀ ਨੇ ਪੁੱਛਿਆ। ਮੈਂ ਛੇਤੀ ਤੋਂ ਛੇਤੀ ਆਪਣੀਆਂ ਭੇਡਾਂ ਕੋਲ ਵਾਪਸ ਜਾਣਾ ਚਾਹੁੰਦਾ ਹਾਂ। ਜਦੋਂ ਕਿਸਮਤ ਸਾਡੇ ਵੱਲ ਹੈ ਤਾਂ ਸਾਨੂੰ ਇਸ ਦਾ ਲਾਭ ਉਠਾਉਣਾ ਚਾਹੀਦਾ ਹੈ ਅਤੇ ਇਸ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੀ ਸਾਡੀ ਮਦਦ ਕਰ ਰਹੀ ਹੈ। ਇਸ ਨੂੰ ਰਿਆਇਤ ਦਾ ਅਸੂਲ ਕਹਿੰਦੇ ਹਨ ਜਾਂ ਫਿਰ ਨਵਿਆਂ ਦੀ ਕਿਸਮਤ। ਵਪਾਰੀ ਕੁਝ ਪਲਾਂ ਲਈ ਚੁੱਪ ਰਿਹਾ। ਫਿਰ ਉਹ ਕਹਿਣ ਲੱਗਾ, ਹਜ਼ਰਤ ਮੁਹੰਮਦ ਨੇ ਸਾਨੂੰ ਕੁਰਾਨ ਦਿੱਤੀ ਅਤੇ ਸਾਡੇ ਜ਼ਿੰਮੇ ਜ਼ਿੰਦਗੀ ਵਿੱਚ ਪੰਜ ਕਰਨ ਜੋਗੇ ਕੰਮ ਦਿੱਤੇ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਸਿਰਫ਼ ਇੱਕੋ ਸੱਚੇ ਅੱਲ੍ਹਾ ਵਿੱਚ ਯਕੀਨ ਰੱਖੀਏ। ਦੂਜੀਆਂ ਗੱਲਾਂ ਵਿੱਚ ਪੰਜ ਵਾਰੀ ਨਮਾਜ਼ ਪੜ੍ਹਨਾ, ਰਮਜ਼ਾਨ ਦੇ ਮਹੀਨੇ ਰੋਜ਼ੇ ਰੱਖਣਾ ਅਤੇ ਗਰੀਬਾਂ ਨੂੰ ਦਾਨ ਦੇਣਾ ਸ਼ਾਮਿਲ ਹੈ। ਉਹ ਇੰਨਾ ਕਹਿ ਕੇ ਚੁੱਪ ਕਰ ਗਿਆ। ਪੈਗੰਬਰ ਦੀਆਂ ਗੱਲਾਂ ਕਰਦੇ ਹੋਏ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਬੜਾ ਧਾਰਮਿਕ ਬੰਦਾ ਸੀ ਅਤੇ ਉਹ ਬੜਾ ਬੇਸਬਰਾ ਸੀ। ਫਿਰ ਵੀ ਉਹ ਆਪਣੀ ਜ਼ਿੰਦਗੀ।